ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਮ ਸਮਾਜ ਦੇ ਅੰਦਰ, ਘਰਾਂ ਦੇ ਅੰਦਰ, ਸੱਜੇ ਖੱਬੇ ਜਿੱਧਰ ਵੀ ਧਿਆਨ ਦੇ ਕੇ ਵੇਖੋ, ਤਕਰੀਬਨ ਤਕਰੀਬਨ ਬੰਦਾ ਮੁਸ਼ਕਲ ਦੇ ਘੇਰੇ ਵਿੱਚ ਘਿਰਿਆ ਹੋਇਆ ਮਿਲਦਾ ਹੈ। ਕਿਸੇ ਦੀ ਮੁਸ਼ਕਲ ਅੰਦਰੂਨੀ ਹੈ, ਕਿਸੇ ਦੀ ਮੁਸ਼ਕਲ ਬਾਹਰੀ ਹੈ, ਕਿਸੇ ਦੀ ਮੁਸ਼ਕਲ ਪਰਿਵਾਰਿਕ ਹੈ, ਕਿਸੇ ਦੀ ਮੁਸ਼ਕਲ ਸਮਾਜਿਕ ਹੈ। ਥੋੜ੍ਹੀ ਬਹੁਤ ਹਰ ਬੰਦੇ ਦੇ ਨਾਲ ਮੁਸ਼ਕਲ ਦੀ ਅਟੈਚਮੈਂਟ ਹੈ, ਮੁਸ਼ਕਲ ਦਾ ਸੰਬੰਧ ਹੈ। ਪਰ ਕਈ ਬੰਦੇ ਮੁਸ਼ਕਲ ਥੋੜ੍ਹੀ ਹੁੰਦੀ ਹੈ ਤੇ ਘਬਰਾਹਟ ਜ਼ਿਆਦਾ ਪਾਲ ਲੈਂਦੇ ਨੇ। ਮੁਸ਼ਕਲ ਥੋੜ੍ਹੀ ਹੁੰਦੀ ਹੈ ਤੇ ਉਹਦਾ ਨੈਗੇਟਿਵ ਪੱਖ ਲੈ ਲੈ ਕੇ, ਸੋਚ ਸੋਚ ਕੇ ਬੜਾ ਵੱਡਾ ਪ੍ਰਗਾੜ ਜਿਹਾ ਰੂਪ ਬਣਾ ਕੇ, ਭਾਰੀ ਭਰਕਮ ਜਿਹਾ ਰੂਪ ਬਣਾ ਕੇ ਆਪਣੇ ਉੱਤੇ ਵਜ਼ਨ ਬਣਾ ਲੈਂਦੇ ਨੇ ਵੀ ਐਡਾ ਵੱਡਾ ਮੇਰੇ ਸਿਰ ਤੇ ਭਾਰ ਟੁੱਟ ਗਿਆ ਵੀ ਇਹਨੂੰ ਮੈਂ ਦੂਰ ਕਿਵੇਂ ਕਰਾਂਗਾ। ਮੈਂ ਦੋ ਚਾਰ ਐਗਜ਼ਾਮਪਲਾਂ ਤੁਹਾਡੇ ਸਾਹਮਣੇ ਰੱਖਣੀਆਂ ਚਾਹੁੰਦਾ। ਮੁਸ਼ਕਲ ਇਸ ਤਰ੍ਹਾਂ ਹੈ, ਜਿਵੇਂ ਮੰਨ ਲਓ ਵੀ ਆਪਾਂ ਘਰ ਦੇ ਅੰਦਰ ਬੈਠੇ ਹਾਂ, ਦੋ ਚਾਰ ਗੈਸਟ ਆ ਗਏ, ਆਪਾਂ ਚਾਹ ਬਣਾਈ ਔਰ ਟੇਬਲ ਦੇ ਉੱਤੇ ਟਿਕਾ ਦਿੱਤੀ। ਹੁਣ ਇੱਕ ਬੰਦੇ ਨੂੰ ਅਚਾਨਕ ਫੋਨ ਆਇਆ, ਉਹ ਬੰਦਾ ਫੋਨ ਲੈ ਕੇ ਫੋਨ ਕਰਦਾ ਕਰਦਾ ਦੂਸਰੇ ਰੂਮ ਵਿੱਚ ਚਲਾ ਗਿਆ ਜਾਂ ਡੋਰ ਤੋਂ ਬਾਹਰ ਚਲਾ ਗਿਆ। ਹੁਣ ਉਹ 5 ਮਿੰਟ ਬਾਅਦ ਆਇਆ ਤੇ ਜਦੋਂ ਉਹਨੇ ਆਪਣੇ ਚਾਹ ਵਾਲੇ ਕੱਪ ਦੇ ਉੱਤੇ ਆਣ ਕੇ ਵੇਖਿਆ ਨਾ, ਮਲਾਈ ਦੀ ਪਰਤ ਜੰਮੀ ਸੀ। ਹੁਣ ਉਹ ਬੰਦੇ ਨੇ ਕੀ ਕੀਤਾ? ਮਲਾਈ ਦੀ ਪਰਤ ਉਂਗਲੀ ਦੇ ਨਾਲ ਜਾਂ ਚਮਚ ਦੇ ਨਾਲ ਹਟਾ ਕੇ ਕੱਪ ਦੇ ਨਾਲ ਹੀ ਕਿਨਾਰੇ ਦੇ ਨਾਲ ਕੰਢੇ ਤੇ ਲਾ ਦਿੱਤੀ ਤੇ ਚਾਹ ਪੀ ਗਿਆ। ਕੀ ਕਦੇ ਤੁਸੀਂ ਉਹਨੂੰ ਕਿਹਾ ਹੈ ਵੀ ਮੈਂ ਚਾਹ ਦੁਬਾਰਾ ਬਣਾ ਦੇਣਾ, ਜਾਂ ਇਹ ਕਦੀ ਇਤਰਾਜ਼ ਕੀਤਾ ਹੈ ਵੀ ਇਹ ਚਾਹ ਮਲਾਈ ਜੰਮ ਗਈ ਹੈ ਤੇ ਪੀਣ ਦੇ ਯੋਗ ਨਹੀਂ ਰਹੀ? ਨਹੀਂ। ਹਾਂ, ਇਹ ਹੋ ਸਕਦਾ ਹੈ ਵੀ ਜੇ ਚਾਹ ਠੰਡੀ ਹੋ ਗਈ ਹੋਵੇ, ਤੁਸੀਂ ਗਰਮ ਕਰ ਦਿੰਦੇ ਹੋ, ਮਲਾਈ ਹਟਾ ਕੇ ਦੇ ਦਿੰਦੇ ਹੋ, ਪਰ ਚਾਹ ਕਦੇ ਦੁਬਾਰਾ ਬਣਾਉਣ ਦੀ ਪੇਸ਼ਕਸ਼ ਨਹੀਂ ਕੀਤੀ। ਪਤਾ ਕਿਉਂ? ਕਿਉਂਕਿ ਚਾਹ ਦੇ ਅੰਦਰ ਨੁਕਸ ਹੀ ਕੋਈ ਨਹੀਂ ਸੀ। ਜ਼ਿੰਦਗੀ ਵੀ ਇਸ ਤਰ੍ਹਾਂ ਹੈ, ਜ਼ਿੰਦਗੀ ਦੇ ਅੰਦਰ ਨੁਕਸ ਨਹੀਂ ਹੈ। ਥੋੜ੍ਹੀ ਬਹੁਤੀ ਜਿਵੇਂ ਕੋਈ ਮੁਸ਼ਕਲ ਆਉਂਦੀ ਹੈ, ਇਸ ਤਰ੍ਹਾਂ ਹੀ ਹੈ ਜਿਵੇਂ ਚਾਹ ਦੇ ਉੱਤੇ ਮਲਾਈ ਜੰਮ ਜਾਂਦੀ ਹੈ। ਉਹ ਚਾਹ ਦੇ ਉੱਤੋਂ ਮਲਾਈ ਹਟਾਉਣ ਦੀ ਬਜਾਏ ਤੁਸੀਂ ਮਲਾਈ ਨੂੰ ਵੇਖੀ ਜਾਂਦੇ ਹੋ, ਕੋਸੀ ਜਾਂਦੇ ਹੋ, ਝੂਰੀ ਜਾਂਦੇ ਹੋ, ਹਾਏ ਚਾਹ ਦੇ ਉੱਤੇ ਮਲਾਈ ਆ ਗਈ, ਹੁਣ ਮੈਂ ਕੀ ਕਰਾਂ, ਚਾਹ ਬਣਾਈ ਸੀ, ਮਿੱਠਾ ਪਾਇਆ ਸੀ, ਪੱਤੀ, ਹਜ਼ਾਰ ਖੇਖਣਬਾਜ਼ੀ, ਨਾਟਕਬਾਜ਼ੀ ਕਰਨ ਦੀ ਬਜਾਏ ਜ਼ਿਆਦਾ ਚੰਗਾ ਨਹੀਂ ਵੀ ਉਹਨੂੰ ਮਲਾਈ ਨੂੰ ਹਟਾ ਕੇ ਪਾਸੇ ਕਰ ਦਿਓ? ਥੋੜ੍ਹੀ ਜਿਹੀ ਗੱਲ ਹੈ, ਬਿਲਕੁਲ ਨਾਮ ਮਾਤਰ ਹਟਾਈ ਜਾ ਸਕਦੀ ਸੀ। ਥੋੜ੍ਹੀ ਜਿਹੀ ਮੁਸ਼ਕਲ ਹੁੰਦੀ ਕਈਆਂ ਦੀ ਲਾਈਫ ਦੇ ਅੰਦਰ, ਬੜਾ ਵੱਡਾ ਉਹ ਆਪਣੇ ਉੱਤੇ ਬੋਝ ਜਿਹਾ ਮੰਨ ਕੇ ਬਹਿ ਜਾਂਦੇ ਨੇ। ਥੋੜ੍ਹੀ ਮੁਸ਼ਕਲ ਹੈ ਭਰਾ, ਮਲਾਈ ਦੀ ਤਰ੍ਹਾਂ ਹਟਾ ਔਰ ਤੇਰੀ ਲਾਈਫ ਫੇਰ ਚੰਗੀ ਦੀ ਚੰਗੀ ਤੈਨੂੰ ਦਿਸਣੀ ਸ਼ੁਰੂ ਹੋ ਜਾਏਗੀ। ਜਿਵੇਂ ਚਾਹ ਦੇ ਉੱਤੇ ਮਲਾਈ ਦਾ ਆਉਣਾ ਸੁਭਾਵਕ ਹੈ। ਹੁਣ ਕੋਈ ਬੰਦਾ ਕਹਵੇ ਵੀ ਕੋਈ ਐਸੀ ਚਾਹ ਪੇਸ਼ ਕਰੋ, ਕੋਈ ਐਸੀ ਚਾਹ ਬਣਾਓ ਜਿਹਦੇ ਉੱਤੇ ਮਲਾਈ ਨਾ ਆਵੇ, ਉਹ ਤੇ ਆਏਗੀ, ਨੇਚਰਲੀ ਆਏਗੀ। ਅਗਰ ਦੁੱਧ ਪਿਆ ਹੈ ਨਾ ਵਿੱਚ, ਤੇ ਚਾਹ ਦੇ ਉੱਤੇ ਮਲਾਈ ਆਏਗੀ, ਭਾਵੇਂ ਥੋੜ੍ਹੀ ਆਏ, ਭਾਵੇਂ ਉਹ ਹਾਰਡ ਆਵੇ, ਮੇਰਾ ਮਤਲਬ ਜ਼ਿਆਦੀ ਆਵੇ, ਥੋੜ੍ਹੀ ਆਵੇ, ਆਏਗੀ। ਦੁੱਧ ਜ਼ਿਆਦਾ ਪਾਓਗੇ ਜ਼ਿਆਦੀ ਆ ਜਾਏਗੀ, ਘੱਟ ਪਾਓਗੇ ਘੱਟ ਆ ਜਾਏਗੀ।
ਖੈਰ, ਅਗਰ ਚਾਹ ਹੈ, ਦੁੱਧ ਵਾਲੀ ਚਾਹ ਹੈ ਤੇ ਉਹਦੇ ਉੱਤੇ ਮਲਾਈ ਦਾ ਆਉਣਾ ਸੁਭਾਵਿਕ ਹੈ। ਅਗਰ ਜ਼ਿੰਦਗੀ ਹੈ ਤੇ ਜ਼ਿੰਦਗੀ ਦੇ ਅੰਦਰ ਮੁਸ਼ਕਲਾਂ ਦਾ ਆਉਣਾ ਤੇ ਸੁਭਾਵਿਕ ਹੈ, ਆਉਣਗੀਆਂ। ਜਿੰਨੀ ਵਾਰ ਚਾਹ ਬਣਾਓਗੇ, ਉਨੀ ਵਾਰ ਚਾਹ ਦੇ ਉੱਤੇ ਮਲਾਈ ਆਏਗੀ, ਕਦੇ ਨਹੀਂ ਹਟ ਸਕਦੀ। ਜਿੰਨਾ ਸਮਾਂ, ਲੰਮਾ ਸਮਾਂ ਜ਼ਿੰਦਗੀ ਚੱਲੇਗੀ, ਜ਼ਿੰਦਗੀ ਦੇ ਅੰਦਰ ਮੁਸ਼ਕਲਾਂ ਆਉਣਗੀਆਂ, ਇੱਕ ਜਾਏਗੀ, ਦੂਜੀ ਆਏਗੀ, ਦੂਜੀ ਜਾਏਗੀ, ਤੀਜੀ ਆਏਗੀ। ਕਦੇ ਵੀ ਕਿਸੇ ਦੀ ਲਾਈਫ, ਕਿਸੇ ਦਾ ਜੀਵਨ ਮੁਸ਼ਕਲ ਤੋਂ ਰਹਿਤ ਹੋਇਆ ਹੀ ਨਹੀਂ। ਇਹ ਲਾਈਫ ਦਾ ਪਾਰਟ, ਇਹਨੇ ਰਹਿਣਾ ਨਾਲ। ਦੂਜੀ ਐਗਜ਼ਾਮਪਲ, ਸੂਰਜ ਦਾ ਪ੍ਰਕਾਸ਼ ਕਿੰਨਾ ਤੇਜ਼ ਹੁੰਦਾ ਹੈ। ਜਦੋਂ ਕਿਧਰੇ ਗਰਮੀ ਦੇ ਅੰਦਰ, ਜੂਨ ਜੁਲਾਈ ਦੇ ਮਹੀਨੇ ਦੇ ਅੰਦਰ ਸ਼ਿਖਰ ਦੁਪਹਿਰ ਵਿੱਚ ਤੁਹਾਨੂੰ ਚਾਰ ਕਦਮ ਤੁਰਨਾ ਪੈ ਜਾਏ ਨਾ, ਤੁਰਿਆ ਨਹੀਂ ਜਾਂਦਾ। ਤੁਹਾਨੂੰ ਧੁੱਪ ਦੇ ਅੰਦਰ ਖਲੋਣਾ ਪੈ ਜਾਏ, ਖਲੋਤਾ ਨਹੀਂ ਜਾਂਦਾ। ਕੰਧਾਂ ਕੌਲਿਆਂ ਦਾ, ਰੁੱਖਾਂ ਦਾ ਸਹਾਰਾ ਲੱਭਦੇ ਹੋ, ਅੰਦਰਾਂ ਦਾ ਸਹਾਰਾ ਲੱਭਦੇ ਹੋ, ਨਹੀਂ ਨਾ ਖਲੋਤਾ ਜਾਂਦਾ। ਪਰ ਜੇ ਉਸੇ ਸੂਰਜ ਦੇ ਸਾਹਮਣੇ ਬੱਦਲ ਦੀ ਭਾਰੀ ਪਰਤ ਆ ਜਾਏ ਤੇ ਉਹ ਜਿਹੜਾ ਪ੍ਰਕਾਸ਼ ਹੈ ਰੁਕ ਜਾਂਦਾ ਹੈ, ਜਿਹੜੀ ਗਰਮੀ ਹੈ ਉਹ ਵੀ ਰੁਕ ਜਾਂਦੀ ਹੈ। ਹੁਣ ਜੇ ਤੁਹਾਨੂੰ ਸੂਰਜ ਦਾ ਤੇਜ਼ ਤਪ ਚਾਹੀਦਾ ਹੈ, ਸੂਰਜ ਦੀ ਤੇਜ਼ ਰੋਸ਼ਨੀ ਚਾਹੀਦੀ ਹੈ, ਤੇ ਉਹ ਜਿਹੜਾ ਬੱਦਲ ਹੈ ਨਾ, ਬੱਦਲ ਨੂੰ ਹਟਣ ਦਾ ਇੰਤਜ਼ਾਰ ਤੇ ਕਰਨਾ ਪਏਗਾ। ਕੁਝ ਮੁਸ਼ਕਲਾਂ ਇਸ ਤਰ੍ਹਾਂ ਦੀਆਂ ਨੇ ਜਿਨ੍ਹਾਂ ਨੂੰ ਤੁਸੀਂ ਹਟਾ ਸਕਦੇ ਹੋ, ਕੁਝ ਮੁਸ਼ਕਲਾਂ ਇਸ ਤਰ੍ਹਾਂ ਦੀਆਂ ਨੇ ਜਿਨ੍ਹਾਂ ਨੂੰ ਸਮੇਂ ਦੇ ਨਾਲ ਆਪਣੇ ਆਪ ਹਟਣਾ ਪੈਂਦਾ ਹੈ। ਥੋੜ੍ਹਾ ਜਿਹਾ ਸਮਾਂ ਇੰਤਜ਼ਾਰ ਕਰੋ। ਬੱਦਲ ਸਦੀਵੀ ਨਹੀਂ, ਸੂਰਜ ਦੀ ਰੋਸ਼ਨੀ ਸਦੀਵੀ ਰਹਿੰਦੀ ਹੈ। ਬੱਦਲ ਤੇ ਆਇਆ ਚਲਾ ਗਿਆ, ਹਵਾ ਦਾ ਤੇਜ਼ ਝੋਂਕਾ ਆਏਗਾ, ਦੂਜੇ ਪਾਸੇ ਚਲਾ ਜਾਏਗਾ, ਰੋਸ਼ਨੀ ਤੁਹਾਡੇ ਕੋਲ ਬਚੀ ਰਹੇਗੀ। ਰਾਤ ਦੇ ਸਮੇਂ ਚੰਦਰਮਾ ਦੀ ਚਾਨਣੀ ਤੁਹਾਡੇ ਤੱਕ ਪਹੁੰਚ ਰਹੀ ਹੈ, ਪਰ ਜੇ ਰਾਤ ਨੂੰ ਬੱਦਲ ਆ ਜਾਏ ਤੇ ਚਾਨਣੀ ਬੰਦ ਹੋ ਜਾਂਦੀ, ਰੋਸ਼ਨੀ ਬੰਦ ਹੋ ਜਾਂਦੀ। ਹਵਾ ਚੱਲੀ, ਬੱਦਲ ਚਲਾ ਗਿਆ, ਚਾਨਣੀ ਫੇਰ ਤੁਹਾਡੇ ਕੋਲ ਆ ਗਈ। ਥੋੜ੍ਹਾ ਜਿਹਾ ਇੰਤਜ਼ਾਰ ਕਰੋ, ਝੂਰਨਾ ਬੰਦ ਕਰੋ, ਹੌਕੇ ਬੰਦ ਕਰੋ, ਕਲੇ ਕਲੇਸ਼ ਬੰਦ ਕਰੋ, ਘਰ ਦੇ ਅੰਦਰ ਕਲੇਸ਼ ਦਾ ਪਾਉਣਾ ਬੰਦ ਕਰੋ। ਥੋੜ੍ਹਾ ਜਿਹਾ ਇੰਤਜ਼ਾਰ ਤੇ ਕਰੋ, ਥੋੜ੍ਹਾ ਜਿਹਾ ਪੇਸ਼ੈਂਸ ਤੇ ਰੱਖੋ, ਥੋੜ੍ਹਾ ਜਿਹਾ, ਥੋੜ੍ਹਾ ਜਿਹਾ ਵੀ ਸਮਾਂ ਦਿਓਗੇ ਨਾ, ਤੇ ਕਈ ਮੁਸ਼ਕਲਾਂ ਨੇ ਸਮੇਂ ਦੇ ਨਾਲ ਆਪਣੇ ਆਪ ਹੀ ਵਿਲੀਨ ਹੋ ਜਾਂਦੀਆਂ ਨੇ, ਚਲੀਆਂ ਜਾਂਦੀਆਂ ਨੇ। ਚਲੋ, ਮੈਂ ਇੱਕ ਹੋਰ ਗੱਲ ਕਰ ਦੇਣਾ। ਜੇ ਕੱਪੜੇ ਦੇ ਉੱਤੇ ਮੈਲ ਜੰਮ ਗਈ ਤੇ ਕੱਪੜੇ ਦਾ ਅਸਲੀ ਰੰਗ ਕੀ ਏ, ਕੱਪੜੇ ਦਾ ਰੂਪ ਕੀ ਏ, ਕੱਪੜੇ ਦੀ ਚਮਕ ਕੀ ਏ, ਕੱਪੜੇ ਦੀ ਦਮਕ ਕੀ ਏ, ਉਹ ਸਾਰਾ ਕੁਝ ਲੁਕ ਜਾਂਦਾ ਹੈ, ਛਿਪ ਜਾਂਦਾ ਹੈ। ਹੁਣ ਉਹ ਜਿਹੜੀ ਕੱਪੜੇ ਦੀ ਅਸਲੀਅਤ, ਰੂਪ, ਰੰਗ, ਚਮਕ, ਦਮਕ, ਕੱਪੜੇ ਦੀ ਜਿਹੜੀ ਪਿਓਰਟੀ ਸੀ, ਉਹ ਛਿਪ ਗਈ। ਤੇ ਛਿਪੀ ਪਤਾ ਕਿਉਂ? ਮੈਲ ਕਰਕੇ। ਹੁਣ ਉਹ ਕਮੀਜ਼ ਸਾਹਮਣੇ ਰੱਖ ਕੇ ਝੂਰਨਾ ਸ਼ੁਰੂ ਕਰ ਦੋ, ਹਾਏ ਮੈਲ ਜੰਮ ਗਈ, ਹੁਣ ਮੈਂ ਕੀ ਕਰਾਂ, ਕਿੱਧਰ ਜਾਵਾਂ, ਕੀ ਹੋਏਗਾ? ਉਹਦੇ ਨਾਲੋਂ ਜ਼ਿਆਦਾ ਚੰਗਾ ਹੈ ਵੀ ਸੂਰਜ ਦੀ ਗਰਮੀ 20 ਮਿੰਟਾਂ 'ਚ ਸੁਕਾ ਦੇਗੀ। ਘਰਾਂ ਵਿੱਚ ਡਰਾਇਰ ਹੈ ਤੇ ਡਰਾਇਰ ਵਿੱਚ ਕਮੀਜ਼ ਸੁੱਕ ਜਾਏਗੀ। ਧੋ ਲਓ, ਨਾਲ ਦੀ ਨਾਲ ਪ੍ਰੈਸ ਕਰ ਲਓ, ਅੱਧੇ ਘੰਟੇ ਦੇ ਅੰਦਰ ਸਾਰਾ ਕੰਮ ਮੁੱਕ ਜਾਏਗਾ, ਮੁਸ਼ਕਲ ਦੂਰ ਹੋ ਜਾਏਗੀ। ਪਰ ਜੇ ਬਹਿ ਕੇ ਝੂਰੀ ਜਾਓਗੇ ਤੇ ਝੂਰਨਾ ਹੀ ਪੱਲੇ ਰਹਿ ਜਾਏਗਾ, ਹੋਰ ਕੁਝ ਨਹੀਂ।
ਮੁਸ਼ਕਲ ਇਸ ਤਰ੍ਹਾਂ ਹੀ ਹੈ ਜਿਵੇਂ ਇੱਕ ਕੱਪੜੇ ਦੇ ਉੱਤੇ ਨਾ ਜੰਮੀ ਹੋਈ ਮੈਲ ਹੋਵੇ, ਮੈਲ ਨੂੰ ਧੋਣਾ ਪੈਂਦਾ ਹੈ। ਤੇ ਜੇ ਮੈਲ ਨੂੰ ਵੇਖੀ ਜਾਓ, ਗੱਲਾਂ ਕਰੀ ਜਾਓ, ਝੂਰੀ ਜਾਓ, ਤੇ ਫਿਰ ਮੈਲ ਆਪਣੇ ਆਪ ਤੇ ਜਾਣੋਂ ਰਹੀ। ਤੁਹਾਡੇ ਘਰ ਦਾ ਮੰਨ ਲਓ ਫਰਸ਼ ਬੈਠ ਗਿਆ, ਇਸ ਤੋਂ ਅਗਲੀ ਉਦਾਹਰਨ ਮੈਂ ਗੱਲ ਕਰ ਰਿਹਾ। ਮੰਨ ਲਓ ਤੁਹਾਡੇ ਘਰ ਦਾ ਨਾ ਫਰਸ਼ ਬਹਿ ਗਿਆ, ਬਹਿਣਾ ਸ਼ੁਰੂ ਕਰ ਗਿਆ, ਤੇ ਫਿਰ ਉਹ ਜ਼ਰੂਰੀ ਹੈ ਵੀ ਧਿਆਨ ਦਿਓ ਵੀ ਕਮੀ ਕਿੱਥੇ ਹੋਏਗੀ। ਹੁਣ ਜੇ ਬਹਿ ਕੇ ਝੂਰਨਾ ਸ਼ੁਰੂ ਕਰ ਦਿਓ, ਮੁਸ਼ਕਲ ਹੈ, ਪੱਥਰ ਲੱਗਾ ਸੀ, ਟਾਈਲਾਂ ਲੱਗੀਆਂ ਸੀ, ਫਰਸ਼ ਬਹਿਣਾ ਸ਼ੁਰੂ ਹੋ ਗਿਆ ਹੈ, ਪਟਣਾ ਸ਼ੁਰੂ ਹੋ ਗਿਆ ਹੈ, ਤੇ ਹੁਣ ਇਹ ਠੀਕ ਹੈ, ਮੁਸ਼ਕਲ ਤੇ ਹੈ, ਪਰ ਬੜੀ ਕਾਮਨ ਜਿਹੀ ਗੱਲ ਹੈ ਵੀ ਕਿਧਰੇ ਨਾ ਕਿਧਰੇ ਥੱਲੇ ਜਾਂ ਤੇ ਮਿੱਟੀ ਪੋਲੀ ਰਹਿ ਗਈ ਹੋਏਗੀ ਤੇ ਜਾਂ ਪਾਈਪਾਂ ਦੀ ਲੀਕੇਜ ਹੋ ਗਈ ਹੋਏਗੀ, ਪਾਣੀ ਵਾਲੇ ਜਿਹੜੇ ਪਾਈਪ ਨੇ, ਵਾਟਰ ਪਾਈਪ ਨੇ। ਅਗਰ ਉਹਦਾ ਹੱਲ ਲੱਭੋਗੇ ਤੇ ਹੱਲ ਵੀ ਲੱਭ ਜਾਏਗਾ, ਤੇ ਜੇ ਨਾ ਲੱਭੋਗੇ, ਜਿੰਨਾ ਸਮਾਂ ਦਿਓਗੇ, ਫਿਰ ਓਨਾ ਉਹ ਜਿਹੜਾ ਮੁਸ਼ਕਲ ਹੈ ਓਨੀ ਵੱਧਦੀ ਜਾਏਗੀ। ਤੋ ਖੈਰ, ਇਹ ਮੁਸ਼ਕਲਾਂ ਜਿਹੜੀਆਂ ਹੁੰਦੀਆਂ ਨੇ ਨਾ, ਇਸ ਤਰ੍ਹਾਂ ਦੀਆਂ ਹੀ ਨੇ। ਸਾਗਰ 'ਚ ਫਸਿਆ ਹੋਇਆ ਸ਼ਿਪ, ਉਹ ਵੀ ਬਾਹਰ ਆ ਜਾਂਦਾ ਹੈ ਜੇ ਸ਼ਿਪ ਨੂੰ ਚਲਾਉਣ ਵਾਲਾ, ਵੇਖੋ, ਜੇ ਤੇ ਬਹੁਤ ਵੱਡਾ ਤੂਫਾਨ ਆ ਗਿਆ ਹੈ ਤੇ ਡੁੱਬਣਾ ਸੁਭਾਵਿਕ ਹੈ। ਜੇ ਭੁਚਾਲ ਹੀ ਆ ਗਿਆ, ਤੁਸੀਂ ਬਿਲਡਿੰਗ ਦੇ ਅੰਦਰ, ਉਹ ਬਿਲਡਿੰਗ ਡਿੱਗ ਪਈ ਹੈ, ਐਸੀ ਮੁਸ਼ਕਲ ਚੋਂ ਬਾਹਰ ਨਿਕਲਣਾ ਤੇ ਔਖਾ ਹੈ ਨਾ। ਜੇ ਫਲੱਡ ਆ ਗਿਆ ਹੈ ਤੇ ਫਲੱਡ ਦੇ ਅੱਗੇ ਭੱਜ ਕੇ ਬਾਹਰ ਨਿਕਲਣਾ ਤੇ ਮੁਸ਼ਕਲ ਹੈ ਨਾ, ਪਰ ਜੇ ਨਿਕਲ ਸਕਦੇ ਹੋ ਤੇ ਯਤਨ ਤੇ ਕਰੋ। ਜੇ ਭੂਕੰਪ ਆਇਆ, ਭੁਚਾਲ ਆਇਆ, ਅਰਥਕਵੈਕ ਆਇਆ, ਉਹਦੇ ਵਿੱਚੋਂ ਤੁਹਾਨੂੰ ਪਤਾ ਲੱਗ ਗਿਆ ਤੁਸੀਂ ਭੱਜ ਕੇ ਬਾਹਰ ਨਿਕਲ ਕੇ ਬਚ ਸਕਦੇ ਹੋ ਤੇ ਯਤਨ ਕਰੋ। ਓਨਾ ਸਮਾਂ ਯਤਨ ਕਰਦੇ ਰਹੋ ਜਿੰਨਾ ਸਮਾਂ ਯਤਨ ਕਰਨਾ ਤੁਹਾਡੇ ਹੱਥ ਵਿੱਚ ਹੈ। ਜਿਹੜੀ ਹੱਥ ਤੋਂ ਬਾਹਰ ਹੋ ਜਾਏ, ਵੱਸ ਤੋਂ ਬਾਹਰ ਹੋ ਜਾਏ, ਉਹ ਗੱਲ ਵੱਖਰੀ ਹੈ। ਯਤਨ ਨਾ ਛੱਡੋ, ਘਬਰਾਓ ਨਾ। ਪਰ ਮੈਂ ਵੇਖਿਆ ਹੈ, ਮੁਸ਼ਕਲਾਂ ਛੋਟੀਆਂ ਹੁੰਦੀਆਂ ਨੇ, ਉਹਦਾ ਜਿਹੜਾ ਵਜ਼ਨ ਹੈ ਉਹ ਵੱਡਾ ਹੁੰਦਾ ਹੈ, ਜਿਹਨੂੰ ਅਸੀਂ ਪਾਲ ਕੇ ਬਹਿ ਜਾਂਦੇ ਹਾਂ, ਨੈਗੇਟਿਵਿਟੀ ਪਾਲ ਕੇ ਬਹਿ ਜਾਂਦੇ ਹਾਂ, ਉਹੀ ਸਿਰ ਦਾ ਬੋਝ ਬਣ ਜਾਂਦੀਆਂ ਨੇ, ਡਿਪਰੈਸ਼ਨ ਬਣ ਜਾਂਦੀਆਂ ਨੇ। ਇਹਨੂੰ ਘਟਾਓ, ਇਹ ਤੁਹਾਡੀਆਂ ਮੁਸ਼ਕਲਾਂ ਨੇ, ਤੁਸੀਂ ਘਟਾਉਣਾ, ਕਿਸੇ ਦੂਜੇ ਨੇ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।